ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਨਿੰਬੂ ਦਾ ਅਚਾਰ ਮਿੱਠਾ ਬਣਾਵਾਂਗੇ ਜੀ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਤੇ ਸਾਲੋਂ ਸਾਲ ਆਪਾਂ ਰੱਖ ਸਕਦੇ ਹਾਂ, ਖਰਾਬ ਵੀ ਨਹੀਂ ਹੁੰਦਾ। ਤੇ ਇਹ ਆਪਾਂ ਪੰਦਰਾਂ ਕਿਲੋ ਨਿੰਬੂ ਲਏ ਸੀ ਜਿਹੜੇ ਟੋਕਰੇ ਦੇ ਵਿੱਚ ਆ, ਰਾਤ ਆਪਾਂ ਧੋ ਕੇ ਰੱਖਤੇ ਸੀਗੇ, ਸੁੱਕ ਗਏ ਇਹ ਚੰਗੀ ਤਰ੍ਹਾਂ। ਤੇ ਇੱਧਰ ਆਪਾਂ ਦਸ ਕਿਲੋ ਨਿੰਬੂ ਆ ਜਿਹੜੇ ਕੱਲ੍ਹ ਪਾਤੇ ਸੀਗੇ, ਇਹ ਮੈਨੂੰ ਆਰਡਰ ਸੀਗਾ ਅਚਾਰ ਦਾ ਦਸ ਕਿਲੋ ਦਾ, ਤੇ ਇਹ ਆਪਾਂ ਪਾ ਕੇ ਰੱਖਤਾ ਸੀ ਕੱਲ੍ਹ। ਤੇ ਤੁਹਾਨੂੰ ਵੀ ਕਿਸੇ ਨੂੰ ਲੋੜ ਹੈ ਅਚਾਰ ਦੀ, ਖੱਟੇ ਮਿੱਠੇ ਅਚਾਰ ਦੀ, ਕੋਈ ਵੀ ਅੰਬ ਦੇ ਅਚਾਰ ਦੀ, ਤੁਸੀਂ ਆਰਡਰ ਆ ਜਿਹੜਾ ਦੇ ਸਕਦੇ ਹੋ। ਨਿੰਬੂ ਦਾ, ਅੰਬ ਦਾ ਸੀਜ਼ਨ ਆ ਜਿਹੜਾ ਅਚਾਰ ਦਾ ਚੱਲ ਰਿਹਾ ਹੁਣ। ਤੇ ਇਹ ਆਪਣੇ ਕੋਲੇ ਆਰਡਰ ਸੀਗਾ ਦਸ ਕਿਲੋ ਅਚਾਰ ਦਾ, ਤੇ ਇਹ ਆਪਾਂ ਪਾਤਾ। ਤੇ ਨੰਬਰ ਆਪਣਾ ਹੈਗਾ ਤਿਹੱਤਰ ਚਾਰ ਸੌ ਨੌ ਸੈਂਤੀ ਜ਼ੀਰੋ ਇਕਤਾਲੀ, ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਆਰਡਰ ਦੇ ਸਕਦੇ ਆ ਜੀ। ਇਹ ਮਿੱਠਾ ਨਿੰਬੂ ਆ ਜਿਹੜਾ ਦੋ ਸੌ ਰੁਪਏ ਕਿਲੋ ਆ, ਤੇ ਜੇ ਕਿਸੇ ਨੇ ਲੈਣਾ, ਜੇ ਕਿਸੇ ਨੂੰ ਚਾਹੀਦਾ ਤਾਂ ਤੁਸੀਂ ਮੰਗਵਾ ਸਕਦੇ ਹੋ ਜੀ ਅਚਾਰ। ਤੇ ਇਹ ਬਾਕੀ ਜਿਹੜੇ ਨਿੰਬੂ ਆਪਾਂ ਪੰਦਰਾਂ ਕਿਲੋ ਲਏ ਆ, ਇਹਦੇ ਵਿੱਚੋਂ ਕਿਲੋ ਨਿੰਬੂ ਮੈਂ ਛਾਂਟ ਕੇ ਕੱਢ ਦਿੱਤੇ ਆ, ਦਾਗੀ ਸੀਗੇ, ਕਿਉਂਕਿ ਦਾਗੀ ਨਿੰਬੂ ਵਿੱਚ ਪੈ ਗਿਆ ਤਾਂ ਕੋਈ ਵੀ ਅਚਾਰ ਆ ਜਿਹੜਾ ਖਰਾਬ ਹੋ ਜਾਊਗਾ, ਫਿਰ ਲੰਬਾ ਟਾਈਮ ਨਹੀਂ ਚੱਲਣਾ। ਤੇ ਹੁਣ ਇਹ ਚੌਦਾਂ ਕਿਲੋ ਨਿੰਬੂ ਰਹਿ ਗਏ ਆ, ਤੇ ਇਹਨਾਂ ਨੂੰ ਆਪਾਂ ਵਿਚਾਲੋਂ ਕੱਟ ਲਾ ਲੈਣਾ। ਕੱਟ ਲਾ, ਮਧਾਣੀ ਚੀਰਾ ਜਿਵੇਂ ਆਪਾਂ ਕਹਿੰਦੇ ਹੁੰਦੇ ਉਸ ਤਰ੍ਹਾਂ ਲਾਉਣਾ ਆਪਾਂ, ਅਲੱਗ-ਅਲੱਗ ਫਾੜੀਆਂ ਨਹੀਂ ਕਰਨੀਆਂ ਹੈਗੀਆਂ। ਤੇ ਲੋ ਜੀ, ਕੱਟ ਆਪਾਂ ਲਾ ਕੇ ਰੱਖਤੇ ਨਿੰਬੂ। ਇੱਧਰ ਖੰਡ ਲੈ ਲਈ ਆਪਾਂ। ਖੰਡ ਆਪਾਂ ਚੌਦਾਂ ਕਿਲੋ ਨਿੰਬੂਆਂ ਦੇ ਵਿੱਚ ਸੱਤ ਕਿਲੋ ਖੰਡ ਪਊਗੀ, ਜੇ ਤੁਸੀਂ ਬਰਾਬਰ ਦਾ ਮਿੱਠਾ ਪਾਉਣਾ ਤਾਂ। ਤੇ ਜੇ ਥੋੜ੍ਹਾ ਘੱਟ ਵੱਧ ਕਰਨਾ ਫਿਰ ਤੁਸੀਂ ਆਪਦੇ ਹਿਸਾਬ ਨਾਲ ਕਰ ਲਿਓ, ਤੇ ਨਹੀਂ ਚੌਦਾਂ ਕਿਲੋ ਨਿੰਬੂਆਂ ਦੇ ਵਿੱਚ ਸੱਤ ਕਿਲੋ ਖੰਡ ਪੈ ਜਾਣੀ ਹੈ। ਤੇ ਇੱਧਰ ਆਪਾਂ ਇਹ ਮਸਾਲਾ ਲੈ ਲਿਆ ਜੀ, ਇਹ ਪੁੜੀਆਂ ਵਾਲਾ ਮਸਾਲਾ ਲਿਆਇਓ ਤੁਸੀਂ। ਇੱਕ ਡੱਬੇ ਵਾਲਾ ਆਉਂਦਾ, ਨਾਲੇ ਤਾਂ ਉਹ ਮਹਿੰਗਾ ਪੈਂਦਾ ਜ਼ਿਆਦਾ, ਤੇ ਨਾਲੇ ਉਹਦੇ ਨਾਲ ਅਚਾਰ ਆ ਜਿਹੜਾ ਵਧੀਆ ਨਹੀਂ ਬਣਦਾ ਹੈਗਾ। ਖੱਟਾ ਨਿੰਬੂ ਪਾਉਣਾ ਫਿਰ ਤਾਂ ਵਧੀਆ ਬਣ ਜਾਂਦਾ, ਮਿੱਠਾ ਨਿੰਬੂ ਨਹੀਂ ਬਣਦਾ ਉਹ ਡੱਬੇ ਵਾਲੇ ਅਚਾਰ ਨਾਲ ਵਧੀਆ। ਤੇ ਜੇ ਤੁਸੀਂ ਮਿੱਠਾ ਨਿੰਬੂ ਬਣਾਉਣਾ ਕਿਸੇ ਨੇ ਘਰੇ ਤਾਂ ਆਹ ਮਸਾਲਾ ਜਿਹੜਾ ਲਿਓ ਤੁਸੀਂ ਪੁੜੀਆਂ ਵਾਲਾ, ਤੇ ਮਸਾਲੇ ਵਾਲੀ ਦੁਕਾਨ ਤੋਂ ਆਮ ਹੀ ਮਿਲ ਜਾਂਦੀਆਂ ਇਹ। ਤੇ ਇਹ ਵੈਸੇ ਤਾਂ ਪੰਜ ਕਿਲੋ 'ਚ ਇੱਕ ਪੁੜੀ ਵੀ ਬਹੁਤ ਹੁੰਦੀ ਹੈ, ਤੇ ਆਪਾਂ ਹੁਣ ਇਹ ਚੌਦਾਂ ਕਿਲੋ ਦੇ ਵਿੱਚ ਤਿੰਨ ਪੁੜੀਆਂ ਪਾ ਤੀਆਂ, ਤੇ ਕਿਉਂਕਿ ਮਸਾਲੇ ਨਾਲ ਹੀ ਅਚਾਰ ਆ ਜਿਹੜਾ ਵਧੀਆ ਬਣਦਾ। ਤੇ ਫਿਰ ਆਪਾਂ ਸੇਲ ਕਰਨਾ ਹੁੰਦਾ, ਕਿਉਂਕਿ ਕਿਸੇ ਦਾ ਲਾਂਭਾ ਨਾ ਆਵੇ, ਆਪਾਂ ਨੂੰ ਐਂ ਹੁੰਦਾ ਨਾ ਵੀ ਚੀਜ਼ ਆ ਜਿਹੜੀ ਵਧੀਆ ਹੋਵੇ। ਤੇ ਚਲੋ ਕੋਈ ਗੱਲ ਨਹੀਂ, ਇੱਕ ਪੁੜੀ ਵੱਧ ਪੈ ਜੂ ਤਾਂ। ਤੇ ਜੇ ਮਸਾਲਾ ਘੱਟ ਹੋਇਆ ਤਾਂ ਅਚਾਰ ਆ ਫਿਰ ਆਪਣਾ ਸਵਾਦ ਨਹੀਂ ਬਣਨਾ, ਟੇਸਟੀ ਨਹੀਂ ਬਣਨਾ ਹੈਗਾ। ਤੇ ਲੂਣ ਆਪਾਂ ਪਾ ਲੈਣਾ ਜੀ, ਪੰਜ ਕਿਲੋ ਮਗਰ ਇੱਕ ਕੜਛੀ ਲੂਣ ਦੀ ਪਾਤੀ ਹੈ ਨਿੰਬੂਆਂ ਦੇ। ਤੇ ਬਾਕੀ ਮਸਾਲੇ ਦੀਆਂ ਪੁੜੀਆਂ ਖੰਡ ਦੇ ਵਿੱਚ ਸਿੱਟ ਕੇ ਲੂਣ ਤੇ ਰਲਾ ਦਿੱਤਾ ਆਪਾਂ ਸਾਰਾ ਸਮਾਨ। ਤੇ ਹੁਣ ਆਪਾਂ ਨਿੰਬੂ ਲੈ ਲੈਣੇ ਆ ਇਸ ਤਰ੍ਹਾਂ, ਇਕੱਲੇ ਇਕੱਲੇ ਨਿੰਬੂ ਦੇ ਵਿੱਚ ਭਰੀ ਜਾਣਾ ਮਸਾਲਾ।
ਅਤੇ ਇਹ ਭਰਨਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਤੁਸੀਂ ਉੱਦਾਂ ਹੀ ਨਾ ਪਾਇਓ ਜਿਵੇਂ ਅੰਬ ਦਾ ਅਚਾਰ ਪਾਉਂਦੇ ਆ, ਸਾਬਤਾ ਹੀ ਸੁੱਟ ਕੇ ਕਈ ਵਾਰ ਆਪਾਂ ਰਲਾ ਦਿੰਦੇ ਹਾਂ ਹੈ ਨਾ ਵਿੱਚ, ਅੰਦਰ ਤੱਕ ਫਿਰ ਖੰਡ ਆ ਜਿਹੜੀ ਜਾਂਦੀ ਨਹੀਂ, ਅਚਾਰ ਆ ਜਿਹੜਾ ਫਿਰ ਖਰਾਬ ਹੋਣ ਦਾ ਡਰ ਰਹਿੰਦਾ। ਅਤੇ ਇਸ ਤਰ੍ਹਾਂ ਤੁਸੀਂ ਇਕੱਲੇ ਇਕੱਲੇ ਨਿੰਬੂ ਦੇ ਵਿੱਚ ਮਸਾਲਾ ਜਿਹੜਾ ਭਰ ਦਿਓ। ਚਲੋ ਥੋੜ੍ਹੀ ਮਿਹਨਤ ਤਾਂ ਲੱਗਦੀ ਹੈ, ਫਿਰ ਐਂ ਆ ਜੇ ਕੰਮ ਆਪਾਂ ਵਧੀਆ ਕਰਨਾ ਹੈ ਨਾ, ਫਿਰ ਮਿਹਨਤ ਤਾਂ ਲੱਗਦੀ ਹੈ। ਅਤੇ ਚਲੋ ਮਿਹਨਤ ਕਰਕੇ ਵੀ ਜੇ ਕੋਈ ਕੰਮ ਵਧੀਆ ਹੋ ਜੇ ਤਾਂ ਉਹਦੇ ਨਾਲ ਦੀ ਵੀ ਰੀਸ ਨਹੀਂ ਹੁੰਦੀ। ਅਤੇ ਆਹ ਦੇਖੋ, ਇਸ ਤਰ੍ਹਾਂ ਆਪਾਂ ਮਸਾਲਾ ਜਿਹੜਾ ਭਰਨਾ ਇਹਦੇ ਵਿੱਚ, ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਇੱਦਾਂ ਆਪਾਂ ਕੱਟ ਲਾਏ ਸੀਗੇ ਨਿੰਬੂਆਂ ਦੇ ਵਿੱਚ। ਨਿੰਬੂ ਅਲੱਗ-ਅਲੱਗ ਵੀ ਕਰ ਸਕਦੇ ਆ ਤੁਸੀਂ ਵੈਸੇ, ਅਤੇ ਪਰ ਜੇ ਇਸ ਤਰ੍ਹਾਂ ਪਾਈਏ ਤਾਂ ਜ਼ਿਆਦਾ ਵਧੀਆ ਬਣਦਾ ਅਚਾਰ। ਅਤੇ ਲਓ ਜੀ, ਸਾਰੇ ਨਿੰਬੂਆਂ ਦੇ ਵਿੱਚ ਆਪਾਂ ਮਸਾਲਾ ਭਰਤਾ ਅਤੇ ਦੇਖੋ ਕਿੰਨੇ ਵਧੀਆ ਲੱਗ ਰਹੇ ਆ। ਇਸ ਤਰ੍ਹਾਂ ਹੀ ਤੁਸੀਂ ਭਰ ਲਿਓ ਜੇ ਘਰੇ ਬਣਾਉਣਾ ਹੋਇਆ। ਜੇ ਤੁਸੀਂ ਮੰਗਵਾਉਣਾ ਹੋਇਆ ਔਡਰ 'ਤੇ ਤਾਂ ਤੁਸੀਂ ਨੰਬਰ ਆਪਾਂ ਦੇ ਦਿੱਤਾ, ਸਕਰੀਨ 'ਤੇ ਵੀ ਦੇ ਦਾਂਗੇ, ਤਿਹੱਤਰ ਚਾਰ ਸੌ ਨੌ ਸੈਂਤੀ ਜੀਰੋ ਇਕਤਾਲੀ 'ਤੇ ਤੁਸੀਂ ਮੰਗਵਾ ਵੀ ਸਕਦੇ ਹੋ। ਮਿੱਠਾ ਨਿੰਬੂ, ਅੰਬ ਦਾ ਅਚਾਰ ਅਤੇ ਅੰਬ ਦੀ ਚਟਨੀ ਅਤੇ ਨਿੰਬੂ ਮਿਰਚਾਂ ਦਾ ਅਚਾਰ, ਕੋਈ ਵੀ ਅਚਾਰ ਤੁਸੀਂ ਮੰਗਵਾਉਣਾ ਮੰਗਵਾ ਸਕਦੇ ਹੋ। ਅਤੇ ਲਓ ਜੀ, ਹੁਣ ਇੱਧਰ ਜਿਹੜਾ ਆਪਣਾ ਔਡਰ ਵਾਲਾ ਅਚਾਰ ਸੀਗਾ ਅਤੇ ਇਹਦੇ ਵਿੱਚ ਚਾਸ ਆ ਜਿਹੜੀ ਤਿਆਰ ਹੋ ਗਈ ਹੈ, ਇਹ ਆਪਾਂ ਕੱਲ੍ਹ ਪਾ ਕੇ ਰੱਖਿਆ ਸੀਗਾ। ਅਤੇ ਉਹ ਅਚਾਰ ਆ ਜਿਹੜਾ ਹੁਣ ਆਪਾਂ ਬੰਨ੍ਹ ਕੇ ਰੱਖ ਦਿਆਂਗੇ ਦੋ ਦਿਨ ਟੱਬ ਦੇ ਵਿੱਚ ਹੀ, ਅਤੇ ਕਿਉਂਕਿ ਥੋੜ੍ਹਾ ਭਾਂਡਿਆਂ ਦੀ ਪ੍ਰੋਬਲਮ ਆ ਜਾਂਦੀ ਹੈ, ਫਿਰ ਜਿਹੜਾ ਨਾਲ ਦੀ ਨਾਲ ਸਮੀ ਜਾਵੇ ਵਧੀਆ ਰਹਿੰਦਾ ਹੈ ਨਾ। ਇੱਕ ਅੱਜ ਕੱਲ੍ਹ ਤੁਹਾਨੂੰ ਪਤਾ ਮੱਛਰ ਮਕੌੜੇ ਦਾ ਟਾਈਮ ਹੁੰਦਾ ਅਤੇ ਅਚਾਰ ਆ ਜਿਹੜਾ ਬਹੁਤ ਗੌਰ ਨਾਲ ਰੱਖਣਾ ਪੈਂਦਾ ਬੰਨ੍ਹ ਕੇ ਕੱਪੜਾ ਉੱਪਰ। ਅਤੇ ਹੁਣ ਐਂ ਹੁੰਦਾ ਵੀ ਫਿਰ ਢੱਕਣ ਵਾਲੇ ਡੱਬੇ ਦੇ ਵਿੱਚ ਇਹਨੂੰ ਆਪਾਂ ਸਾਂਭ ਦਈਏ ਨਾ। ਅਤੇ ਇਹ ਆਪਾਂ ਹੁਣ ਤੋਲ ਕੇ ਪਾ ਦਿਆਂਗੇ ਦਸ ਕਿੱਲੋ ਅਚਾਰ, ਔਡਰ ਸੀਗਾ ਜਿਹੜਾ ਆਪਣੇ ਕੋਲ। ਬਾਲਟੀ ਦੇ ਵਿੱਚ, ਬਾਲਟੀ ਆਪਾਂ ਸਵੇਰੇ ਧੋ ਕੇ ਧੁੱਪੇ ਰੱਖਤੀ ਸੀਗੀ, ਸੁਕਾ ਲਈ ਚੰਗੀ ਤਰ੍ਹਾਂ। ਭਾਂਡਾ ਵੀ ਆਪਣਾ ਗਿੱਲਾ ਨਾ ਹੋਵੇ, ਜੇ ਭਾਂਡਾ ਗਿੱਲਾ ਹੋਇਆ ਫਿਰ ਵੀ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ ਜੀ। ਲਓ ਜੀ, ਜਿਹੜਾ ਅੱਜ ਅਚਾਰ ਪਾਇਆ ਆਪਾਂ ਉਹ 'ਤੇ ਕੱਪੜਾ ਬੰਨ੍ਹ ਕੇ ਰੱਖ ਦਿਆਂਗੇ। ਅਤੇ ਵੀਡੀਓ ਚੰਗੀ ਲੱਗੀ ਲਾਇਕ ਸ਼ੇਅਰ ਕਰਨੀ ਨਾ ਭੁੱਲਿਓ।